ਹੈ। ਮੋਹਾਲੀ ਦੀ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਇੰਟਰਨੈਸ਼ਨਲ ਏਅਰਪੋਰਟ ਮੋਹਾਲੀ ਦੀ ਤਰਜ਼ ਉੱਤੇ ਬਣਾਏ ਗਏ ਇੱਕ ਮਾਡਲ ਪੋਲਿੰਗ ਬੂਥ ਦਾ ਉਦਘਾਟਨ ਮੋਹਾਲੀ ਦੇ ਸੈਕਟਰ ਉਨਾਸੀ ਵਿੱਚ ਪੈਂਦੇ ਐਮਿਟੀ ਇੰਟਰਨੈਸ਼ਨਲ ਸਕੂਲ ਵਿਖੇ ਕੀਤਾ। ਇਹ ਉਪਰਾਲਾ ਡਿਪਟੀ ਕਮਿਸ਼ਨਰ ਦੀ ਨਿਵੇਕਲੀ ਸੋਚ ਦੇ ਆਧਾਰ ਤੇ ਕੀਤਾ ਗਿਆ, ਤਾਂ ਜੋ ਪਹਿਲੀ ਜੂਨ ਨੂੰ VOTING ਲਈ ਅਪੀਲ ਨੂੰ ਆਕਰਸ਼ਕ ਬਣਾ ਕੇ ਚੋਣ ਕਮਿਸ਼ਨ ਦੇ ਅਬਕੀ ਬਾਰ ਸੱਤਰ ਪਾਰ ਦੇ ਟੀਚੇ ਨੂੰ ਹਾਸਲ ਕੀਤਾ ਜਾ ਸਕੇ। ਉਹਨਾਂ ਸਾਰੇ ਪ੍ਰਬੰਧ ਆਪ ਜਾ ਕੇ ਦੇਖੇ ਅਤੇ ਇਸ ਸੰਬੰਧੀ ਜ਼ਰੂਰੀ ਹਿਦਾਇਤਾਂ ਵੀ ਦਿੱਤੀਆਂ। ਇਹ ਪੰਜਾਬ 'ਚ ਹੁਣ ਤੱਕ ਦਾ ਪਹਿਲਾ ਸੁਪਰ ਮਾਡਲ ਪੋਲਿੰਗ ਬੂਥ ਹੈ। ਉਹਨਾਂ ਦੱਸਿਆ ਕਿ ਇਸ ਪੋਲਿੰਗ ਬੂਥ ਤੇ VOTING slip ਨੂੰ ਬੋਰਡਿੰਗ ਪਾਸ ਦੇ ਰੂਪ ਵਿੱਚ ਦਿਖਾਉਣ ਲਈ ਇੱਕ ਰਿਸੈਪਸ਼ਨ ਕਾਊਂਟਰ ਤਿਆਰ ਕਰਕੇ ਏਅਰਪੋਰਟ ਟਰਮੀਨਲ ਦਾ ਅਹਿਸਾਸ ਦਿੱਤਾ ਜਾ ਰਿਹਾ ਹੈ। ਏਅਰ ਹੋਸਟੈਸ ਸਮੇਤ ਇੱਕ ਕ੍ਰਿਊ ਮੈਂਬਰ ਦੇ ਆਧਾਰਿਤ ਟੀਮ ਵੋਟਰ ਨੂੰ ਪੋਲਿੰਗ ਬੂਥ ਤੇ ਲੈ ਕੇ ਜਾਵੇਗੀ। ਇਸੇ ਤਰ੍ਹਾਂ ਨੌਜਵਾਨ ਵੋਟਰ ਕੁੜੀਆਂ ਲਈ ਬੂਥ ਤੇ ਹੱਥਾਂ ਤੇ ਮਹਿੰਦੀ ਲਗਾ ਕੇ ਵੋਟ ਪਾਉਣ ਦਾ ਸੰਦੇਸ਼ ਵੀ ਲਿਖਿਆ ਜਾਵੇਗਾ। ਇੱਥੇ ਪੀਣ ਵਾਲੇ ਪਾਣੀ, ਠੰਡੇ ਮਿੱਠੇ ਜਲ ਦੀ ਛਬੀਲ ਦੀ ਵੀ ਸਹੂਲਤ ਮਿਲੇਗੀ ਅਤੇ ਸਾਫ਼ ਸੁਥਰੇ ਪਖਾਨੇ ਦੇ ਨਾਲ-ਨਾਲ ਵੇਟਿੰਗ ਲੌਂਜ ਵੀ ਬਣਾਇਆ ਗਿਆ ਹੈ। ਇਸੇ ਤਰ੍ਹਾਂ ਵੋਟ ਪਾਉਣ ਮਗਰੋਂ ਸਿਆਹੀ ਵਿਖਾ ਕੇ ਵੋਟਰ ਨੂੰ ਮੁਫਤ ਆਈਸਕ੍ਰੀਮ ਵੀ ਦਿੱਤੀ ਜਾਵੇਗੀ। ਡੀਸੀ ਆਸ਼ਿਕਾ ਜੈਨ ਨੇ ਚੋਣ ਸਟਾਫ ਲਈ ਈਵੀਐਮ ਅਤੇ ਚੋਣ ਸਮੱਗਰੀ ਲੈ ਜਾਣ ਲਈ ਇੱਕ ਟਰਾਲੀ ਦਾ ਮਾਡਲ ਵੀ ਦੇਖਿਆ, ਜਿਹੜੇ ਪੋਲਿੰਗ ਅਤੇ ਕਾਊਂਟਿੰਗ ਕੇਂਦਰ ਲਈ ਖਾਸ ਤੌਰ ਤੇ ਔਰਤਾਂ ਅਤੇ ਦਿਵਿਆਂਗ ਸਟਾਫ ਲਈ ਸਹੂਲਤ ਲਈ ਤਿਆਰ ਕੀਤਾ ਗਿਆ ਹੈ। ਇਹ ਟਰਾਲੀ ਸਰਕਾਰੀ ਪੋਲੀਟੈਕਨਿਕ ਖੂਨੀ ਮਾਜਰਾ ਦੇ ਵਿਦਿਆਰਥੀਆਂ ਅਤੇ ਸਟਾਫ ਵੱਲੋਂ ਤਿਆਰ ਕੀਤੀ ਗਈ ਹੈ। ਉਹਨਾਂ ਮੋਹਾਲੀ ਵਿੱਚ VOTING ਦੇ ਅੱਸੀ ਫੀਸਦ ਤੋਂ ਪਾਰ ਦੇ ਟੀਚੇ ਨੂੰ ਹਾਸਲ ਕਰਨ ਲਈ ਸਾਰਿਆਂ ਨੂੰ ਪਹਿਲੀ ਜੂਨ ਨੂੰ ਮਤਦਾਨ ਕਰਨ ਦੀ ਅਪੀਲ ਕੀਤੀ।
ਅੱਜ ਅਸੀਂ ਮਾਡਲ ਬੂਥ ਮੋਹਾਲੀ ਐਮਿਟੀ ਸਕੂਲ ਦੇ ਵਿੱਚ ਲਾਂਚ ਕੀਤਾ ਹੈ, ਜਿਸ ਦੇ ਵਿੱਚ ਅਸੀਂ ਹਰ ਤਰ੍ਹਾਂ ਦੀ ਸੁਵਿਧਾ ਵੋਟਰ ਨੂੰ ਦੇ ਰਹੇ ਹਾਂ। ਮਾਡਲ ਬੂਥ ਇਹ ਦਰਸਾਉਂਦਾ ਹੈ ਕਿ ਕਿਵੇਂ ਅਸੀਂ ਇਲੈਕਸ਼ਨ ਨੂੰ ਨਾ ਸਿਰਫ ਇੱਕ VOTING ਦੀ ਐਕਸਰਸਾਈਜ਼, ਸਗੋਂ ਇੱਕ ਲੋਕਤੰਤਰ ਦੇ ਤਿਉਹਾਰ ਵਾਂਗੂ ਸਮਝਦੇ ਹਾਂ। ਇੱਥੇ ਤੁਸੀਂ ਦੇਖ ਰਹੇ ਹੋ ਕਿ ਬੱਚੇ ਆ ਕੇ ਸਕੂਲ ਤੋਂ ਪਰਫਾਰਮ, ਗਿੱਧਾ ਭੰਗੜਾ ਪਰਫਾਰਮ ਕਰਦੇ ਹੋਏ ਵੋਟਰਾਂ ਨੂੰ ਅੰਦਰ ਲੈ ਕੇ ਆ ਰਹੇ। ਇੰਟਰਨੈਸ਼ਨਲ ਏਅਰਪੋਰਟ ਦੀ ਥੀਮ ਦੇ ਉੱਤੇ ਇਹ ਬੂਥ ਬਣਾਇਆ ਗਿਆ। ਤੁਸੀਂ ਦੇਖ ਰਹੇ ਹੋ ਕਿ ਅ,